ਆਓ ਨਿਤ ਪ੍ਰਾਰਥਨਾ ਕਰੀਏ ਮਿਲ ਕੇ ਸਾਰੇ ਜਣੇ।
ਔਰ ਮੈਨੂੰ ਹਰ ਉਹ ਗੱਲ ਚੇਤੇ ਕਰਾਉਂਦਾ ਆ ਜੋ ਪ੍ਰਭੂ ਯਿਸੂ ਮਸੀਹ ਜੀ ਨੇ ਸਾਡੇ ਨਾਲ ਕੀਤੀਆਂ, ਸਾਡੇ ਲਈ ਕੀਤੀਆਂ। ਹਰ ਉਹ ਗੱਲ ਉਹ ਮੈਨੂੰ ਚੇਤੇ ਕਰਾਉਂਦਾ ਆ ਜੋ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਕਰਨਾ ਮੈਨੂੰ ਬਹੁਤ ਜ਼ਰੂਰੀ ਆ। ਹਰ ਉਸ ਕੰਮ ਤੋਂ ਮੈਨੂੰ ਉਹ ਰੋਕਦਾ ਆ ਜੋ ਮੈਨੂੰ ਪਰਮੇਸ਼ਵਰ ਦੀ ਹਜ਼ੂਰੀ ਤੋਂ ਦੂਰ ਕਰਦੇ ਆ। ਪਵਿੱਤਰ ਆਤਮਾ ਜੀ ਸਭਨਾਂ ਗੱਲਾਂ ਦੇ ਵਿਖੇ ਮੇਰੀ ਅਗਵਾਈ ਕਰਦੇ ਆ। ਪ੍ਰਭੂ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਆਪਣਾ ਆਤਮਾ ਮੇਰੇ ਲਈ ਭੇਜਿਆ ਮੇਰੇ ਪ੍ਰਭੂ। ਹੁਣ ਪਵਿੱਤਰ ਆਤਮਾ ਦਾ ਸਾਮਰਥ ਮੇਰੇ ਅੰਦਰ ਵੱਧਦਾ ਆ, ਕਿਉਂਕਿ ਉਹ ਪਰਮੇਸ਼ਵਰ ਦਾ ਆਤਮਾ ਆ। ਮੇਰੇ ਉਸ ਪਰਮੇਸ਼ਵਰ ਦਾ ਆਤਮਾ ਜਿਸ ਨੇ ਕਿਹਾ, ਮੈਂ ਹਾਂ ਜੋ ਮੈਂ ਹਾਂ। ਉਸ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਦਾ ਸ਼ਕਤੀਸ਼ਾਲੀ ਆਤਮਾ, ਜਿਸ ਪਰਮੇਸ਼ਵਰ ਨੇ ਆਪਣੇ ਸ਼ਬਦ ਦੇ ਨਾਲ ਪੂਰੀ ਕਾਇਨਾਤ ਦੀ ਰਚਨਾ ਕੀਤੀ, ਹੁਣ ਮੇਰੇ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਦਾ ਆਤਮਾ ਮੇਰੇ ਅੰਦਰ ਵਸਦਾ, ਮੇਰੇ ਨਾਲ ਨਾਲ ਰਹਿੰਦਾ ਤੇ ਸੱਚਮੁੱਚ ਮੈਨੂੰ ਸਾਮਰਥ ਦੇ ਨਾਲ ਤੇ ਮਸਹ ਦੇ ਨਾਲ ਭਰਦਾ ਆ। ਹੁਣ ਵੈਰੀ ਦਾ ਮੇਰੇ ਉੱਤੇ ਕੋਈ ਅਖਤਿਆਰ ਨਹੀਂ ਆ, ਨਾ ਵੈਰੀ ਦੇ ਕਿਸੇ ਹਥਿਆਰ ਦਾ ਤੇ ਨਾ ਵੈਰੀ ਦੀਆਂ ਸੋਚਾਂ ਦਾ ਮੇਰੇ ਉੱਤੇ ਕੋਈ ਅਸਰ ਨਹੀਂ ਹੁੰਦਾ। ਮੈਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚੋਂ ਸ਼ਕਤੀ ਨੂੰ ਪਾਇਆ ਆ, ਮੈਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚੋਂ ਬਲ ਨੂੰ ਪਾਇਆ ਆ। ਪਰਮੇਸ਼ਵਰ ਦਾ ਬਲ ਤੇ ਪਰਮੇਸ਼ਵਰ ਦਾ ਸਾਮਰਥ ਪਵਿੱਤਰ ਆਤਮਾ ਦੇ ਰਾਹੀਂ ਦਿਨੋਂ ਦਿਨ ਮੇਰੇ ਅੰਦਰ ਵਧਦਾ ਜਾਂਦਾ ਆ। ਹਰੇਕ ਵੈਰੀ ਦੇ ਵੱਲੋਂ ਡਿਸਅਪੁਆਇੰਟ ਕਰਨ ਵਾਲਾ ਹਥਿਆਰ ਜਿਹੜਾ ਮੇਰੀ ਖਿਲਾਫਤ ਦੇ ਵਿੱਚ ਚੁੱਕਿਆ ਜਾਂਦਾ ਆ, ਨਿਰਾਸ਼ ਕਰਨ ਵਾਲਾ ਹਥਿਆਰ ਜਿਹੜਾ ਮੇਰੇ ਵਿਰੋਧ ਵਿੱਚ ਚੁੱਕਿਆ ਜਾਂਦਾ, ਅੱਜ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਚੋਂ ਨਿਕੰਮਾ ਹੋ ਜਾਂਦਾ ਆ। ਕਿਉਂਕਿ ਵਚਨ ਦੇ ਵਿੱਚ ਲਿਖਿਆ, ਹਰ ਉਹ ਹਥਿਆਰ ਜਿਹੜਾ ਤੇਰੇ ਵਿਰੁੱਧ ਬਣਾਇਆ ਜਾਵੇ ਉਹ ਨਿਕੰਮਾ ਹੋਊਗਾ। ਮੈਂ ਯਕੀਨ ਕਰਦੀ ਹਾਂ ਹੁਣ ਤੋਂ ਲਾ ਕੇ ਹਰੇਕ ਉਹ ਹਥਿਆਰ, ਜਿਸ ਹਥਿਆਰ ਨੂੰ ਵੈਰੀ ਮੇਰੇ ਵਿਰੋਧ ਵਿੱਚ ਇਸਤੇਮਾਲ ਕਰਨਾ ਚਾਹੁੰਦਾ ਆ, ਉਹ ਕੋਈ ਇਨਸਾਨ ਹੋਵੇ ਜਾਂ ਕੋਈ ਵੈਰੀ ਦੀ ਸ਼ਕਤੀ ਹੋਵੇ, ਕੋਈ ਸੋਚ ਵਿਚਾਰ ਲਾਲਚ ਜਾਂ ਹੰਕਾਰ, ਜਿਸ ਵੀ ਚੀਜ਼ ਨੂੰ ਉਹ ਮੇਰੀ ਖਿਲਾਫਤ ਵਿੱਚ ਹੰਕਾਰ ਬਣਾ ਕੇ, ਹਥਿਆਰ ਬਣਾ ਕੇ, ਕ੍ਰੋਧ ਬਣਾ ਕੇ, ਧੋਖਾ ਬਣਾ ਕੇ ਕਿਸੇ ਵੀ ਤਰੀਕੇ ਦੇ ਨਾਲ ਇਸਤੇਮਾਲ ਕਰਨਾ ਚਾਹੁੰਦਾ, ਅੱਜ ਉਹਦੇ ਸਾਰੇ ਹੀ ਹਥਿਆਰਾਂ ਨੂੰ ਅਸੀਂ ਨਿਕੰਮਿਆਂ ਠਹਿਰਾਉਂਦੇ ਹਾਂ, ਕਿਉਂਕਿ ਪਰਮੇਸ਼ਵਰ ਦੇ ਵਚਨ ਦੇ ਦੁਆਰਾ ਉਹ ਮੇਰੇ ਲਈ ਨਿਕੰਮੇ ਹੋ ਚੁੱਕੇ ਆ। ਮੇਰੇ ਹੱਥਾਂ ਵਿੱਚ ਪਰਮੇਸ਼ਵਰ ਨੇ ਰੂਹ ਦੀ ਤਲਵਾਰ ਬਖਸ਼ੀ ਆ, ਜੋ ਪਰਮੇਸ਼ਵਰ ਦਾ ਪਾਕ ਕਲਾਮ ਆ, ਜੋ ਪਰਮੇਸ਼ਵਰ ਜੀ ਦਾ ਪਵਿੱਤਰ ਵਚਨ ਆ। ਤੇ ਪਵਿੱਤਰ ਆਤਮਾ ਜੀ ਮੈਨੂੰ ਉਸ ਤਲਵਾਰ ਨੂੰ ਚਲਾਉਣਾ ਇਦਾਂ ਸਿਖਾਉਂਦੇ ਆ ਕਿ ਜਦੋਂ ਮੈਂ ਉਸ ਤਲਵਾਰ ਨੂੰ ਹਵਾ ਵਿੱਚ ਲਹਿਰਾਉਂਦੀ ਆ, ਜਦੋਂ ਉਸ ਤਲਵਾਰ ਦਾ ਮੈਂ ਇਸਤੇਮਾਲ ਕਰਦੀ ਆ, ਤੇ ਵੱਡੇ ਵੱਡੇ ਤਲਵਾਰਬਾਜ਼ ਵੀ ਉਹ ਇਦਾਂ ਇਸਤੇਮਾਲ ਨਹੀਂ ਕਰ ਸਕਦੇ ਜਿੱਦਾਂ ਪਵਿੱਤਰ ਆਤਮਾ ਮੈਨੂੰ ਸਿਖਾਉਂਦਾ ਆ। ਔਰ ਉਹ ਤਲਵਾਰ ਵੈਰੀ ਦੇ ਸਾਰੇ ਹੀ ਬੰਧਨ ਜਿਹੜੇ ਉਹਨੇ ਪਰਮੇਸ਼ਵਰ ਦੇ ਲੋਕਾਂ ਦੇ ਦੁਆਲੇ ਲਾਏ ਆ, ਜਿਹੜੇ ਸਾਡੇ ਦੁਆਲੇ ਲਾਉਂਦਾ ਜਾਂ ਸਾਡੇ ਬੱਚਿਆਂ ਦੇ ਦੁਆਲੇ ਲਾਉਣ ਦੀ ਕੋਸ਼ਿਸ਼ ਕਰਦਾ, ਉਸ ਤਲਵਾਰ ਨੂੰ ਜਦੋਂ ਮੈਂ ਇਸਤੇਮਾਲ ਕਰਦੀ ਆ ਤੇ ਉਹ ਵਚਨ ਦੀ ਤਲਵਾਰ ਉਹਨਾਂ ਸਾਰੇ ਹੀ ਬੰਧਨਾਂ ਨੂੰ ਚੂਰ-ਚੂਰ, ਲੀਰ-ਲੀਰ ਤੇ ਟੋਟੇ-ਟੋਟੇ ਕਰ ਦਿੰਦੀ ਆ। ਪ੍ਰਭੂ, ਤੁਸੀਂ ਮੈਨੂੰ ਰੂਹ ਦੇ ਹਥਿਆਰ ਦਿੱਤੇ ਆ, ਮੈਂ ਸ਼ੁਕਰਗੁਜ਼ਾਰ ਆ ਮੇਰੇ ਪ੍ਰਭੂ। ਤੁਸੀਂ ਮੈਨੂੰ ਆਪਣਾ ਯੋਧਾ ਤੇ ਸੂਰਬੀਰ ਘੋਸ਼ਿਤ ਕੀਤਾ ਆ ਮੇਰੇ ਪ੍ਰਭੂ, ਮੈਂ ਸ਼ੁਕਰਗੁਜ਼ਾਰ ਹਾਂ। ਹੁਣ ਮੈਂ ਆਤਮਿਕ ਸ਼ਸਤਰਾਂ ਵਸਤਰਾਂ ਨੂੰ ਧਾਰਦੀ ਹਾਂ, ਮੁਕਤੀ ਦੇ ਟੋਪ ਨੂੰ ਪਹਿਨ ਲੈਂਦੀ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ, ਧਰਮ ਦੀ ਸੰਜੋ ਨੂੰ ਪਾਉਂਦੀ ਹਾਂ, ਸੱਚਾਈ ਦੇ ਕਮਰ ਕੱਸੇ ਦੇ ਨਾਲ ਆਪਣੇ ਲੱਕ ਨੂੰ ਕੱਸਦੀ ਹਾਂ, ਨਿਹਚਾ ਦੀ ਢਾਲ ਆਪਣੇ ਹੱਥਾਂ ਵਿੱਚ ਲੈਂਦੀ ਹਾਂ, ਤੇ ਰੂਹ ਦੀ ਤਲਵਾਰ ਜੋ ਪਰਮੇਸ਼ਵਰ ਦਾ ਵਚਨ ਆ ਉਹ ਮੇਰੇ ਹੱਥ ਵਿੱਚ ਆ। ਮੇਲ ਮਿਲਾਪ ਤੇ ਖੁਸ਼ਖਬਰੀ ਦੀ ਜੁੱਤੀ ਮੇਰੇ ਪੈਰਾਂ ਦੇ ਵਿੱਚ ਆ। ਅਰੇ ਸ਼ਸਤਰ ਵਸਤਰ ਮੈਨੂੰ ਪਰਮੇਸ਼ਵਰ ਨੇ ਪਹਿਨਾਏ ਆ। ਹੁਣ ਵੈਰੀ ਦੀ ਕੋਈ ਤਾਕਤ ਮੇਰੇ ਸਾਹਮਣੇ ਅੜ ਨਹੀਂ ਸਕਦੀ, ਮੇਰੇ ਸਾਹਮਣੇ ਖੜ ਵੀ ਨਹੀਂ ਸਕਦੀ, ਕਿਉਂਕਿ ਪਰਮੇਸ਼ਵਰ ਦਾ ਵਚਨ ਮੈਨੂੰ ਦੱਸਦਾ ਕਿ ਮੈਂ ਤੈਨੂੰ ਹੱਦੋਂ ਵੱਧ ਫਤਿਹ ਬਖਸ਼ੀ ਆ। ਹੁਣ ਉਹਨਾਂ ਸਾਰੀਆਂ ਚੀਜ਼ਾਂ ਤੇ ਮੈਂ ਪਰਮੇਸ਼ਵਰ ਦੇ ਸਾਮਰਥ ਦੇ ਨਾਲ, ਪਰਮੇਸ਼ਵਰ ਜੀ ਦੇ ਫੇਵਰ ਦੇ ਨਾਲ, ਜਿਹੜਾ ਸੁਪਰ ਨੈਚੁਰਲ ਤਰੀਕੇ ਨਾਲ ਮੇਰੇ ਨਾਲ ਕੰਮ ਕਰਦਾ ਆ, ਮੈਂ ਫਤਿਹ ਪਾ ਲਈ ਆ ਜਿਹੜੇ ਅੱਜ ਤੱਕ ਮੇਰੇ ਤੋਂ ਫਤਿਹ ਨਹੀਂ ਹੋ ਸਕੇ ਸੀਗੇ। ਪ੍ਰਭੂ, ਤੁਸੀਂ ਸਾਨੂੰ ਹਰ ਮੈਦਾਨ 'ਚ ਫਤਿਹ ਦਿੱਤੀ ਆ, ਤੁਸੀਂ ਸਾਨੂੰ ਸਰਕਾਰੇ ਦਰਬਾਰੇ ਫਤਿਹ ਦਿੱਤੀ ਆ। ਪ੍ਰਭੂ, ਤੁਸੀਂ ਸਾਨੂੰ ਸਾਡੇ ਦੋਸਤਾਂ ਮਿੱਤਰਾਂ ਦੇ ਵਿੱਚ ਫਤਿਹ ਬਖਸ਼ੀ ਆ, ਤੁਸੀਂ ਸਾਨੂੰ ਸਾਡੇ ਸਕੂਲ, ਕਾਲਜ ਤੇ ਯੂਨੀਵਰਸਿਟੀ ਦੇ ਵਿੱਚ ਫਤਿਹ ਬਖਸ਼ੀ ਆ। ਤੁਸੀਂ ਸਾਡੀ ਜੌਬ ਦੇ ਉੱਤੇ, ਸਾਡੇ ਬਿਜ਼ਨਸ ਦੇ ਉੱਤੇ, ਸਾਡੇ ਘਰ ਦੇ ਵਿੱਚ, ਪਿੰਡ ਦੇ ਵਿੱਚ, ਦੇਸ਼ ਦੇ ਵਿੱਚ, ਸਗੋਂ ਹਰੇਕ ਕੰਮ ਦੇ ਵਿੱਚ ਫਤਿਹ ਬਖਸ਼ੀ ਆ, ਜਿਹੜੇ ਕੰਮ ਮੇਰੇ ਪ੍ਰਭੂ ਤੁਸੀਂ ਸਾਡੀ ਜ਼ਿੰਦਗੀ ਦੇ ਵਿੱਚ ਠਹਿਰਾਏ ਆ।
ਮੇਰਾ ਪਰਮੇਸ਼ਵਰ ਮੇਰਾ ਸਿਰ ਆ, ਵੈਰੀ ਮੇਰੇ ਪੈਰਾਂ ਦੇ ਥੱਲੇ ਆ। ਵੈਰੀ ਵਿੱਚ ਇੰਨੀ ਹਿੰਮਤ ਨਹੀਂ ਕਿ ਉਹ ਮੇਰੇ ਸਿਰ ਉੱਤੇ ਚੜ੍ਹ ਸਕੇ। ਮੇਰੇ ਸਿਰ ਦੇ ਉੱਤੇ ਮੇਰੇ ਪਰਮੇਸ਼ਵਰ ਦਾ ਹੱਥ ਆ, ਮੁਕਤੀ ਦਾ ਟੋਪ ਆ ਮੇਰੇ ਸਿਰ ਦੇ ਉੱਤੇ। ਪ੍ਰਭੂ, ਮੈਂ ਸ਼ੁਕਰਗੁਜ਼ਾਰ ਹਾਂ ਇਹਨਾਂ ਸ਼ਸਤਰਾਂ ਦੇ ਲਈ ਮੇਰੇ ਪ੍ਰਭੂ, ਜਿਹੜੇ ਤੁਸੀਂ ਸਾਨੂੰ ਦਿੱਤੇ ਆ, ਜਿਹੜੇ ਤੁਸੀਂ ਸਾਡੇ ਲਈ ਠਹਿਰਾਏ ਆ। ਪ੍ਰਭੂ, ਤੁਸੀਂ ਸਾਨੂੰ ਆਪਣੇ ਧੀਆਂ ਪੁੱਤਰ ਬਣਾਇਆ, ਅਸੀਂ ਤੁਹਾਡੇ ਧੰਨਵਾਦ ਕਰਦੇ ਮੇਰੇ ਪ੍ਰਭੂ। ਪ੍ਰਭੂ ਪਿਤਾ ਪਰਮੇਸ਼ਵਰ, ਤੁਸੀਂ ਸਾਨੂੰ ਸ਼ਾਹੀ ਘਰਾਣੇ ਦੇ ਵਾਰਿਸ ਬਣਾ ਲਿਆ, ਅਸੀਂ ਸ਼ੁਕਰਗੁਜ਼ਾਰ ਹਾਂ ਮੇਰੇ ਪਿਆਰੇ ਪ੍ਰਭੂ ਜੀ। ਪ੍ਰਭੂ, ਤੁਸੀਂ ਸਾਡੇ ਲਈ ਸਵਰਗਾਂ ਦੇ ਵਿੱਚ ਨਿਵਾਸ ਸਥਾਨ ਤਿਆਰ ਕੀਤੇ, ਅਸੀਂ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਤੁਸੀਂ ਸਾਨੂੰ ਆਪਣੇ ਵਚਨ ਦੇ ਗਹਿਰੇ ਮੁਕਾਸ਼ਫੇ ਦਿੰਨੇ, ਅਸੀਂ ਸ਼ੁਕਰਗੁਜ਼ਾਰ ਹਾਂ। ਵਚਨ ਦੇ ਵਿੱਚ ਲਿਖਿਆ, ਮੈਂ ਔਖੀਆਂ ਗੱਲਾਂ ਤੁਹਾਨੂੰ ਸਿਖਾਵਾਂਗਾ। ਪ੍ਰਭੂ, ਮੈਂ ਯਕੀਨ ਕਰਦੀ ਹਾਂ ਤੁਸੀਂ ਆਪਣੇ ਭੇਤ ਸਾਡੇ ਉੱਤੇ ਜ਼ਾਹਿਰ ਕਰਦੇ ਆ। ਉਹ ਗੱਲਾਂ ਜਿਹੜੀਆਂ ਗਿਆਨੀਆਂ ਤੋਂ ਛੁਪੀਆਂ ਹੋਈਆਂ, ਇਸ ਧਰਤੀ ਦੇ ਜੋਤਸ਼ੀਆਂ ਕੋਲੋਂ ਛੁਪੀਆਂ ਹੋਈਆਂ ਅਤੇ ਵਿਗਿਆਨੀਆਂ ਕੋਲੋਂ ਵੀ ਛੁਪੀਆਂ ਹੋਈਆਂ, ਮੇਰੇ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਨੇ ਪਵਿੱਤਰ ਆਤਮਾ ਦੇ ਰਾਹੀਂ ਆਪਣੇ ਲੋਕਾਂ ਦੇ ਉੱਤੇ ਪ੍ਰਗਟ ਕੀਤੀਆਂ। ਪ੍ਰਭੂ, ਤੁਸੀਂ ਆਪਣੀ ਦਾਸੀ ਦੇ ਉੱਤੇ ਪ੍ਰਗਟ ਕਰਦੇ ਆ, ਅਸੀਂ ਸ਼ੁਕਰਗੁਜ਼ਾਰ ਹਾਂ ਮੇਰੇ ਪਿਤਾ ਪਰਮੇਸ਼ਵਰ। ਪ੍ਰਭੂ ਜੀ, ਤੁਹਾਡੀ ਮਹਿਮਾ ਤੇ ਵਡਿਆਈ ਕਰਦੇ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ, ਅਸੀਂ ਦੁਆ ਮੰਗਦੇ ਹਾਂ, ਜ਼ਿੰਦਗੀ ਭਰ ਮੇਰੇ ਪ੍ਰਭੂ ਅਸੀਂ ਵਫਾਦਾਰੀ ਦੇ ਨਾਲ ਚੱਲ ਸਕੀਏ, ਇਮਾਨਦਾਰੀ ਦੇ ਨਾਲ ਚੱਲ ਸਕੀਏ, ਸਮਝਦਾਰੀ ਦੇ ਨਾਲ ਜਿਹੜੀ ਪਾਕ ਰੂਹ ਦੇ ਵੱਲੋਂ ਅਸੀਂ ਚੱਲ ਸਕੀਏ। ਮੇਰੇ ਪਿਆਰੇ ਪ੍ਰਭੂ ਜੀ, ਸਾਡੇ ਰੂਹ, ਜਿਸਮ, ਜਾਨ ਦੇ ਉੱਤੇ ਆਪਣਾ ਕਬਜ਼ਾ ਕਰ ਲਵੋ ਮੇਰੇ ਪਿਤਾ ਪਰਮੇਸ਼ਵਰ, ਆਪਣਾ ਇਖਤਿਆਰ ਲੈ ਲਵੋ ਮੇਰੇ ਪ੍ਰਭੂ ਜੀ। ਸਾਡੇ ਮਨ ਦੀਆਂ ਵਾਗਡੋਰਾਂ ਨੂੰ ਆਪਣੇ ਹੱਥਾਂ ਵਿੱਚ ਲੈ ਲਵੋ ਮੇਰੇ ਪਿਤਾ ਪਰਮੇਸ਼ਵਰ ਜੀ। ਕੋਈ ਵੀ ਬੁਰਾ ਖਿਆਲ ਸਾਡੇ ਮਨ ਦੇ ਅੰਦਰ ਟਿਕ ਨਾ ਸਕੇ। ਪ੍ਰਭੂ, ਹੁਣ ਸਾਡੇ ਮਨ ਦੇ ਵਿੱਚ ਤੁਹਾਡਾ ਭੈ ਹੋਵੇ ਮੇਰੇ ਪਿਤਾ ਪਰਮੇਸ਼ਵਰ, ਸਾਡੇ ਮਨ ਦੇ ਵਿੱਚ ਤੁਹਾਡੇ ਵਚਨ ਹੋਣ ਮੇਰੇ ਪਿਤਾ ਪਰਮੇਸ਼ਵਰ ਜੀ। ਓ ਮੇਰੇ ਪ੍ਰਭੂ, ਇਹ ਅੱਖਾਂ ਤੁਹਾਡੇ ਦਰਸ਼ਨ ਕਰਨ ਮੇਰੇ ਪਿਤਾ ਪਰਮੇਸ਼ਵਰ, ਦਰਸ਼ਨਾਂ ਨੂੰ ਦੇਖਣ ਮੇਰੇ ਪਿਤਾ ਪਰਮੇਸ਼ਵਰ ਜੀ।
ਮੇਰੇ ਪਿਆਰੇ ਪ੍ਰਭੂ, ਸਾਡੇ ਉੱਤੇ ਆਪਣੇ ਮਸਹ ਦੇ ਤੇਲ ਨੂੰ ਵਹਾ ਦਿਓ ਮੇਰੇ ਪਿਤਾ ਪਰਮੇਸ਼ਵਰ। ਪ੍ਰਭੂ ਜੀ, ਵਚਨ ਦੇ ਵਿੱਚ ਲਿਖਿਆ ਆ, ਮੰਗੋ ਤੇ ਤੁਹਾਨੂੰ ਦਿੱਤਾ ਜਾਊਗਾ। ਐ ਮੇਰੇ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ, ਲਸ਼ਕਰਾਂ ਦੇ ਖੁਦਾ, ਪਾਤਸ਼ਾਹਾਂ ਦੇ ਪਾਤਸ਼ਾਹ, ਸ਼ਹਿਨਸ਼ਾਹ ਪਰਮੇਸ਼ਵਰ, ਅੱਜ ਤੁਹਾਡੀ ਦਾਸੀ ਤੁਹਾਡੀ ਹਜ਼ੂਰੀ ਦੇ ਵਿੱਚੋਂ ਮੇਰੇ ਪ੍ਰਭੂ ਉਸ ਮਸਹ ਦੇ ਤੇਲ ਨੂੰ ਮੰਗਦੀ ਆ ਜਿਹਦਾ ਸਾਹਮਣਾ ਕੋਈ ਨਹੀਂ ਕਰ ਸਕਦਾ, ਜਿਹੜਾ ਮਸਹ ਹੋਰ ਕਿਸੇ ਥਾਂ ਤੋਂ ਨਹੀਂ ਮਿਲਦਾ ਮੇਰੇ ਪ੍ਰਭੂ, ਪਰ ਤੁਹਾਡੀ ਹਜ਼ੂਰੀ ਦੇ ਵਿੱਚੋਂ ਆ ਪਾਕ ਰੂਹ ਦਾ ਮਸਹ। ਮੇਰੇ ਪ੍ਰਭੂ, ਆਪਣਾ ਮਸਹ ਸਾਡੇ ਉੱਤੇ ਉੜੇਲ ਦਿਓ ਮੇਰੇ ਪਿਤਾ ਪਰਮੇਸ਼ਵਰ, ਲੱਦ ਦਿਓ ਮੇਰੇ ਪ੍ਰਭੂ, ਸਾਡੇ ਪਿਆਲੇ ਨੂੰ ਭਰ ਦਿਓ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ, ਤੁਹਾਡਾ ਮਸਹ ਮੇਰੇ ਸਿਰ ਤੋਂ ਹੁੰਦਾ ਹੋਇਆ ਪੈਰ ਦੀ ਤਲੀ ਤੱਕ ਰਚ ਜਾਏ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ, ਤੁਹਾਡਾ ਮਸਹ ਮੇਰੇ ਮਾਸ ਵਿੱਚ, ਮੇਰੀਆਂ ਹੱਡੀਆਂ ਵਿੱਚ, ਮੇਰੇ ਲਹੂ ਦੇ ਵਿੱਚ, ਮੇਰੀ ਨਾੜ ਨਾੜ ਦੇ ਵਿੱਚ ਕੰਮ ਕਰੇ ਮੇਰੇ ਪਿਤਾ ਪਰਮੇਸ਼ਵਰ। ਪ੍ਰਭੂ, ਜਿੱਦਾਂ ਤੁਹਾਡੇ ਨਬੀ ਦੀਆਂ ਹੱਡੀਆਂ ਨੂੰ ਛੂਹ ਜਾਣ ਦੇ ਨਾਲ ਮੁਰਦਾ ਜੀ ਉੱਠਿਆ, ਇਹ ਉਸ ਨਬੀ ਦੀ ਸਾਮਰਥ ਕਰਕੇ ਨਹੀਂ, ਪਰ ਤੁਹਾਡੇ ਮਸਹ ਦਾ ਕਰਕੇ ਹੋਇਆ ਮੇਰੇ ਪਿਤਾ ਪਰਮੇਸ਼ਵਰ ਜੀ। ਅੱਜ ਉਹੀ ਮਸਹ ਅਸੀਂ ਸਾਡੇ ਉੱਤੇ, ਸਾਡੇ ਲਹੂ ਮਾਸ ਹੱਡੀਆਂ ਦੇ ਉੱਤੇ ਮੰਗਦੇ ਆ ਮੇਰੇ ਪ੍ਰਭੂ। ਤੁਸੀਂ ਕਿਹਾ ਮੰਗੋ ਤੇ ਤੁਹਾਨੂੰ ਦਿੱਤਾ ਜਾਵੇਗਾ। ਔਰ ਵਚਨ 'ਚ ਲਿਖਿਆ ਨਿਹਚਾ ਅਣਡਿੱਠ ਵਸਤਾਂ ਦਾ ਯਕੀਨ ਆ। ਔਰ ਮੈਂ ਯਕੀਨ ਕਰ ਲਿਆ ਆ ਮੇਰੇ ਪਰਮੇਸ਼ਰ ਦੇ ਉੱਤੇ, ਕਿਉਂਕਿ ਅਸਮਾਨ ਤੇ ਧਰਤੀ ਆਪਣੀ ਜਗ੍ਹਾ ਤੋਂ ਖਿਸਕ ਸਕਦੇ, ਪਰ ਮੇਰੇ ਪਰਮੇਸ਼ਵਰ ਦੇ ਵਾਅਦੇ ਤੇ ਵਚਨ ਸਦਾ ਲਈ ਅਟਲ ਆ। ਮੈਂ ਯਕੀਨ ਕਰਦੀ ਹਾਂ ਹੁਣ ਪਰਮੇਸ਼ਵਰ ਜੀ ਦਾ ਮਸਹ ਮੇਰੇ ਉੱਤੇ ਇਦਾਂ ਹੀ ਆਉਂਦਾ ਆ ਜਿੱਦਾਂ ਪਰਮੇਸ਼ਵਰ ਦੇ ਨਬੀ ਦੇ ਉੱਤੇ। ਪ੍ਰਭੂ, ਤੁਹਾਡਾ ਮਸਹ ਸਾਡੇ ਕੱਪੜਿਆਂ ਦੇ ਵਿੱਚ ਕੰਮ ਕਰੇ ਮੇਰੇ ਪਿਤਾ ਪਰਮੇਸ਼ਵਰ ਜੀ, ਜਿੱਦਾਂ ਪਤਰਸ ਦੇ ਕੱਪੜਿਆਂ ਦੇ ਵਿੱਚ ਕਰਦਾ ਸੀ ਮੇਰੇ ਪ੍ਰਭੂ। ਤੁਹਾਡਾ ਮਸਹ ਮੇਰੇ ਪ੍ਰਭੂ ਸਾਡੇ ਪਰਛਾਵੇਂ ਦੇ ਵਿੱਚ ਕੰਮ ਕਰੇ, ਜਿੱਦਾਂ ਤੁਹਾਡੇ ਚੇਲਿਆਂ ਦੇ ਪਰਛਾਵੇਂ ਦੇ ਵਿੱਚ ਕੰਮ ਕਰਦਾ ਸੀ ਮੇਰੇ ਪਿਤਾ ਪਰਮੇਸ਼ਵਰ। ਓ ਮੇਰੇ ਪਿਆਰੇ ਪ੍ਰਭੂ, ਤੁਹਾਡਾ ਮਸਹ ਸਾਡੇ ਸ਼ਬਦਾਂ ਦੇ ਰਾਹੀਂ ਕੰਮ ਕਰੇ ਮੇਰੇ ਪ੍ਰਭੂ, ਜਿੱਦਾਂ ਮੂਸਾ ਦੇ ਸ਼ਬਦਾਂ ਰਾਹੀਂ ਕੀਤਾ ਮੇਰੇ ਪ੍ਰਭੂ, ਜਿੱਦਾਂ ਏਲੀਆ ਤੇ ਅਲੀਸ਼ਾ ਦੇ ਸ਼ਬਦਾਂ ਦੇ ਰਾਹੀਂ ਕੀਤਾ ਮੇਰੇ ਪਿਤਾ ਪਰਮੇਸ਼ਵਰ। ਮੇਰੇ ਪਿਆਰੇ ਪ੍ਰਭੂ, ਤੁਸੀਂ ਸਾਨੂੰ ਆਪਣੇ supernatural, super powerful and fresh anointing ਦੇ ਨਾਲ ਅਨੋਇੰਟ ਕਰ ਦਿਓ ਮੇਰੇ ਪਿਤਾ ਪਰਮੇਸ਼ਵਰ। ਬਹੁਤਾਇਤ ਦੀ ਆਸ਼ੀਸ਼, ਬਹੁਤਾਇਤ ਦਾ ਮਸਹ, ਅਲੌਕਿਕ ਮਸਹ ਮੇਰੇ ਪਿਤਾ ਪਰਮੇਸ਼ਵਰ ਤੁਸੀਂ ਸਾਨੂੰ ਦਿਓ।
ਸਾਨੂੰ ਭਰ ਦਿਓ ਮੇਰੇ ਪ੍ਰਭੂ, ਉਹ ਮਸਾ ਉਛਲੇ ਮੇਰੇ ਪਿਤਾ ਪਰਮੇਸ਼ਵਰ। ਔਰ ਜੇ ਕੋਈ ਸਾਡੇ ਨੇੜੇ ਬੈਠੇ, ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਉਹ ਮਸਾ ਨੂੰ ਮਹਿਸੂਸ ਕਰ ਸਕੇ। ਪਰਮੇਸ਼ਵਰ ਦਾ ਮਸਾ ਰੋਗੀਆਂ ਨੂੰ ਚੰਗਿਆਂ ਕਰੇ, ਦੁਸ਼ਟ ਦੇ ਜਕੜਿਆਂ ਨੂੰ ਆਜ਼ਾਦ ਕਰੇ। ਪ੍ਰਭੂ, ਤੁਹਾਡਾ ਨੂਰ ਸਾਡੇ ਚਿਹਰਿਆਂ ਦੇ ਉੱਤੇ ਚਮਕੇ, ਤੁਹਾਡਾ ਜਲਾਲ ਸਾਡੇ ਉੱਤੇ ਜ਼ਾਹਿਰ ਹੋ ਜਾਏ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪਿਤਾ ਪਰਮੇਸ਼ਵਰ, ਤੁਹਾਡਾ ਹੱਥ ਸਾਡੇ ਨਾਲ ਨਜ਼ਰ ਆਏ ਮੇਰੇ ਪਿਤਾ ਪਰਮੇਸ਼ਵਰ। ਪ੍ਰਭੂ, ਜਦੋਂ ਓਪਰੇ ਸਾਨੂੰ ਦੇਖਣ ਤੇ ਤੁਹਾਡੀ ਤਸਵੀਰ ਉਹਨਾਂ ਨੂੰ ਸਾਡੇ ਅੰਦਰ ਨਜ਼ਰ ਆਏ ਮੇਰੇ ਪ੍ਰਭੂ ਜੀ। ਸਾਡੇ ਸੁਭਾਅ ਦੇ ਵਿੱਚੋਂ ਤੁਹਾਡਾ ਸੁਭਾਅ ਨਜ਼ਰ ਆਏ ਮੇਰੇ ਪ੍ਰਭੂ। ਸਾਡੇ ਕੰਮਾਂ ਦੇ ਵਿੱਚੋਂ ਤੁਹਾਡੇ ਕੰਮ ਨਜ਼ਰ ਆਉਣ ਮੇਰੇ ਪ੍ਰਭੂ ਜੀ। ਸਾਡੇ ਚਿਹਰਿਆਂ ਤੇ ਤੁਹਾਡਾ ਨੂਰ ਹੋਏ ਮੇਰੇ ਪਿਤਾ ਪਰਮੇਸ਼ਵਰ। ਸਾਡੀ ਜੀਭ ਚੋਂ ਤੁਹਾਡੇ ਸ਼ਬਦ ਉਚਾਰਨ ਕੀਤੇ ਜਾਣ ਮੇਰੇ ਪਿਤਾ ਪਰਮੇਸ਼ਵਰ। ਸਾਡੇ ਅੰਦਰ ਮੇਰੇ ਪ੍ਰਭੂ ਸਾਡਾ ਰੂਹ ਸਗੋਂ ਪਾਕ ਰੂਹ ਵਸੇ ਮੇਰੇ ਪਿਤਾ ਪਰਮੇਸ਼ਵਰ। ਓ ਮੇਰੇ ਪਿਤਾ ਪਰਮੇਸ਼ਵਰ, ਸਾਨੂੰ ਚੱਲਦੀ ਫਿਰਦੀ ਮਸੀਹ ਦੀ ਚਿੱਠੀ ਬਣਾ ਲਓ ਮੇਰੇ ਪ੍ਰਭੂ। ਅਸੀਂ ਚੱਲਦੀ ਫਿਰਦੀ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਦੀ ਜਿੰਦਾ ਹੈਕਲ ਬਣ ਜਾਈਏ ਮੇਰੇ ਪਿਤਾ ਪਰਮੇਸ਼ਵਰ ਜੀ। ਓ ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ, ਲੋਕ ਸਾਨੂੰ ਯਹੋਵਾ ਦੇ ਸੇਵਾਦਾਰ ਆਖਣ ਮੇਰੇ ਪ੍ਰਭੂ ਜੀ। ਕੌਮਾਂ ਸਾਨੂੰ ਯਿਸੂ ਮਸੀਹ ਦੇ ਚੇਲੇ ਆਖਣ ਮੇਰੇ ਪਿਤਾ ਪਰਮੇਸ਼ਵਰ। ਔਰ ਸਾਡੀ ਜ਼ਿੰਦਗੀ ਦੇ ਵਿੱਚ ਯਿਸੂ ਨਜ਼ਰ ਆਏ, ਸਾਡਾ ਮੁਕਤੀ ਦਾਤਾ, ਸਾਡਾ ਪਿਆਰਾ ਮਿੱਤਰ, ਸਾਡਾ ਪਿਆਰਾ ਸਖਾ, ਸਾਡਾ ਭਰਾ, ਸਾਡਾ ਪ੍ਰਭੂ ਤੇ ਸਾਡਾ ਗੁਰੂ ਸਾਡੀ ਜ਼ਿੰਦਗੀ ਦੇ ਵਿੱਚ ਨਜ਼ਰ ਆਏ ਮੇਰੇ ਪਿਤਾ ਪਰਮੇਸ਼ਵਰ।
एंजल वन के ट्रेंड ट्रैकर के साथ मार्केट ट्रेंड्स पहचानना हुआ बहुत आसान। साथ ही हमारे इंडिकेटर्स से प्राइस और वॉल्यूम डायनामिक्स के जरूरी जानकारी भी मिल सकता है।
Investments in securities market are subject to market risks. Read all the related documents carefully.
ਓ ਮੇਰੇ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ, ਸਾਨੂੰ ਆਪਣੇ ਇਲਾਹੀ ਪ੍ਰੇਮ ਦੇ ਨਾਲ ਭਰ ਦਿਓ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ, ਇਦਾਂ ਤੁਹਾਡਾ ਪ੍ਰੇਮ ਸਾਡੇ ਮਨ ਦੇ ਅੰਦਰ ਆ ਜਾਵੇ, ਹਰ ਕੜਵਾਹਟ ਸਾਡੇ ਤੋਂ ਦੂਰ ਹੋ ਜਾਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਪ੍ਰਭੂ, ਇਦਾਂ ਤੁਹਾਡਾ ਪ੍ਰੇਮ ਸਾਡੇ ਅੰਦਰ ਆ ਜਾਵੇ, ਹਰ ਨਫ਼ਰਤ ਸਾਡੇ ਅੰਦਰੋਂ ਦੂਰ ਹੋ ਜਾਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ।
ਮੇਰੇ ਪਿਆਰੇ ਪ੍ਰਭੂ, ਅਸੀਂ ਵੈਰੀਆਂ ਨਾਲ ਵੀ ਪ੍ਰੇਮ ਕਰਨ ਵਾਲੇ ਹੋ ਜਾਈਏ। ਸਾਡੇ ਦੋਖੀਆਂ ਦੇ ਲਈ ਅਸੀਂ ਅਰਦਾਸਾਂ ਕਰਨ ਵਾਲੇ ਹੋ ਜਾਈਏ। ਪ੍ਰਭੂ, ਸਾਨੂੰ ਆਪਣੇ ਤੇ ਬੇਗਾਨੇ ਦੇ ਵਿਚਲਾ ਭਿੰਨ ਭੇਦ ਖਤਮ ਹੋ ਜਾਏ ਸਾਡੇ ਅੰਦਰੋਂ। ਸਭ ਸਾਨੂੰ ਸਾਡੇ ਆਪਣੇ ਨਜ਼ਰ ਆਉਣ ਮੇਰੇ ਪਿਤਾ ਪਰਮੇਸ਼ਵਰ। ਜਿੱਦਾਂ ਤੁਸੀਂ ਸਭਨਾਂ ਦੇ ਨਾਲ ਪ੍ਰੇਮ ਕੀਤਾ, ਸਭਨਾਂ ਦੀ ਮੁਕਤੀ ਦੇ ਲਈ ਆਪਣੇ ਪੁੱਤਰ ਪ੍ਰਭੂ ਯਿਸੂ ਮਸੀਹ ਜੀ ਦਾ ਬਲੀਦਾਨ ਦਿੱਤਾ, ਜੋ ਵੀ ਕੋਈ ਵਿਸ਼ਵਾਸ ਕਰੇ ਉਹ ਨਾਸ਼ ਨਾ ਹੋਵੇ ਪਰ ਸਦਾ ਦਾ ਜੀਵਨ ਪਾਵੇ। ਐ ਮੇਰੇ ਪਿਤਾ ਪਰਮੇਸ਼ਵਰ, ਹੁਣ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਮੇਰੇ ਪਿਤਾ ਪਰਮੇਸ਼ਵਰ, ਅਸੀਂ ਵਿਸ਼ਵਾਸ ਕਰਦੇ ਹਾਂ ਕਿ ਪ੍ਰਭੂ ਯਿਸੂ ਮਸੀਹ ਸਾਡੇ ਮੁਕਤੀ ਦਾਤਾ ਆ। ਪ੍ਰਭੂ ਯਿਸੂ ਮਸੀਹ ਜੀ ਸਾਡੇ ਗੁਨਾਹਾਂ ਦੇ ਲਈ ਘਾਇਲ ਕੀਤੇ ਗਏ। ਪ੍ਰਭੂ ਯਿਸੂ ਮਸੀਹ ਜੀ ਦੇ ਮਾਰ ਖਾਣ ਦੇ ਵਸੀਲੇ ਦੇ ਨਾਲ ਅਸੀਂ ਸ਼ਿਫਾ ਪਾਈ। ਪ੍ਰਭੂ ਯਿਸੂ ਜੀ ਦੇ ਉੱਤੇ ਸਾਡੇ ਕਰਕੇ ਤਾੜਨਾ ਕੀਤੀ ਗਈ, ਉਹਨਾਂ ਦੀ ਦਾੜ੍ਹੀ ਪੁੱਟੀ ਗਈ। ਪ੍ਰਭੂ ਯਿਸੂ ਮਸੀਹ ਸਾਡੇ ਗੁਨਾਹਾਂ ਦੇ ਬਦਲੇ ਸਲੀਬ ਦੇ ਉੱਤੇ ਬਲੀਦਾਨ ਹੋ ਗਏ। ਮੇਰੇ ਪਿਆਰੇ ਪ੍ਰਭੂ, ਅਸੀਂ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਆਪਣੇ ਪੁੱਤਰ ਦੇ ਵਸੀਲੇ ਨਾਲ ਸਾਨੂੰ ਬਚਾ ਲਿਆ ਮੇਰੇ ਪਿਤਾ ਪਰਮੇਸ਼ਵਰ ਜੀ, ਨਾਸ਼ ਹੋਣ ਤੋਂ ਬਚਾ ਲਿਆ ਮੇਰੇ ਪ੍ਰਭੂ, ਨਰਕ ਦੀ ਭਿਆਨਕ ਅੱਗ ਤੋਂ ਤੁਸੀਂ ਬਚਾ ਲਿਆ ਮੇਰੇ ਪਿਤਾ ਪਰਮੇਸ਼ਵਰ ਜੀ। ਅਸੀਂ ਧੰਨਵਾਦ ਕਰਦੇ ਹਾਂ, ਅਸੀਂ ਪ੍ਰਾਰਥਨਾ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ, ਸਾਡੇ ਅੰਦਰਲਾ ਹਰੇਕ ਉਹ ਸੋਚ ਤੇ ਵਿਚਾਰ, ਹਰੇਕ ਉਹ ਕੰਮ ਤੇ ਸੁਭਾਅ ਜਿਹੜਾ ਸਾਨੂੰ ਨਰਕ ਵੱਲ ਨੂੰ ਲੈ ਕੇ ਜਾਂਦਾ ਆ, ਜਿਹੜਾ ਸਾਨੂੰ ਪਰਮੇਸ਼ਵਰ ਤੋਂ ਦੂਰ ਲੈ ਕੇ ਜਾਂਦਾ ਆ, ਅੱਜ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ ਉਹ ਖਤਮ ਹੋ ਜਾਏ। ਪ੍ਰਭੂ, ਅਸੀਂ ਸਵਰਗ ਵੱਲ ਨੂੰ ਜਾਣ ਵਾਲੇ ਹੋ ਜਾਈਏ। ਪ੍ਰਭੂ ਜੀ, ਅਸੀਂ ਸਵਰਗ ਦੀਆਂ ਰਾਹਾਂ ਤੇ ਤੁਰਨ ਵਾਲੇ ਹੋ ਜਾਈਏ ਮੇਰੇ ਪ੍ਰਭੂ। ਸਾਡਾ ਹੱਥ ਫੜ ਲਓ ਮੇਰੇ ਪਿਤਾ ਪਰਮੇਸ਼ਵਰ ਜੀ, ਸਾਨੂੰ ਡੋਲਣ ਤੋਂ ਤੇ ਡਿੱਗਣ ਤੋਂ ਬਚਾ ਲਿਓ ਮੇਰੇ ਪ੍ਰਭੂ। ਸਾਨੂੰ ਸੰਭਾਲ ਲਿਓ ਤੇ ਅਸੀਂ ਸੰਭਲ ਜਾਵਾਂਗੇ, ਸਾਨੂੰ ਬਚਾ ਲਿਓ ਤੇ ਅਸੀਂ ਬਚ ਜਾਵਾਂਗੇ। ਮੇਰੇ ਪ੍ਰਭੂ, ਤੁਹਾਡੀ ਵਿਵਸਥਾ ਦੀ ਪੋਥੀ ਸਾਡੇ ਮੂੰਹ ਤੇ ਛਪ ਜਾਏ ਮੇਰੇ ਪ੍ਰਭੂ। ਤੁਹਾਡੀ ਵਿਵਸਥਾ ਦੀ ਪੋਥੀ ਸਾਡੇ ਮੂੰਹ ਤੋਂ ਵੱਖਰੀ ਨਾ ਹੋਏ, ਸਾਡੀ ਜੀਭ ਦੇ ਉੱਤੇ ਛਪ ਜਾਏ ਮੇਰੇ ਪ੍ਰਭੂ, ਸਾਡੇ ਮਨ ਦੇ ਅੰਦਰ ਛਪ ਜਾਏ। ਅਸੀਂ ਤੁਹਾਡੀ ਵਿਵਸਥਾ ਦੇ ਪਾਲਣਾ ਕਰਨ ਵਾਲੇ ਹੋ ਜਾਈਏ ਮੇਰੇ ਪ੍ਰਭੂ। ਅਸੀਂ ਦਸਾਂ ਹੁਕਮਾਂ ਦੇ ਉੱਤੇ ਚੱਲਣ ਵਾਲੇ ਹੋ ਜਾਈਏ ਮੇਰੇ ਪ੍ਰਭੂ ਜੀ। ਤੁਹਾਡਾ ਸੁਭਾਅ ਸਾਡੇ ਅੰਦਰ ਆ ਜਾਏ ਮੇਰੇ ਪ੍ਰਭੂ। ਓ ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ, ਸਾਡਾ ਰਿਸ਼ਤਾ ਤੁਹਾਡੇ ਨਾਲ ਗੂੜ੍ਹਾ ਹੋ ਜਾਏ ਮੇਰੇ ਪ੍ਰਭੂ।
ਜਿੱਦਾਂ ਪ੍ਰਭੂ ਜੀ ਤੁਸੀਂ ਸਾਨੂੰ ਬੇਗਰਜ ਪ੍ਰੇਮ ਕਰਦੇ ਆ, ਅਸੀਂ ਵੀ ਤੁਹਾਨੂੰ ਬੇਗਰਜ ਪ੍ਰੇਮ ਕਰਨ ਵਾਲੇ ਹੋ ਜਾਈਏ ਮੇਰੇ ਪਿਤਾ ਪਰਮੇਸ਼ਵਰ। ਸਾਡੇ ਉੱਤੇ ਕਿਰਪਾ ਕਰੋ ਮੇਰੇ ਪ੍ਰਭੂ, ਦਇਆ ਕਰੋ ਮੇਰੇ ਪਿਤਾ ਪਰਮੇਸ਼ਵਰ। ਸਾਨੂੰ ਆਪਣੇ ਖੰਭਾਂ ਹੇਠਾਂ ਢੱਕ ਲਵੋ ਮੇਰੇ ਪਿਤਾ ਪਰਮੇਸ਼ਵਰ ਜੀ। ਸਾਨੂੰ ਆਪਣੀ ਪਨਾਹ ਦੇ ਵਿੱਚ ਸਵੀਕਾਰ ਕਰ ਲਓ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ ਤੁਸੀਂ ਸਾਡੇ ਛੁਪਣੇ ਦਾ ਸਥਾਨ ਹੋ ਮੇਰੇ ਪ੍ਰਭੂ, ਤੁਸੀਂ ਸਾਡਾ ਸ਼ਰਨ ਸਥਾਨ ਹੋ ਮੇਰੇ ਪਿਤਾ ਪਰਮੇਸ਼ਵਰ। ਪ੍ਰਭੂ ਤੁਸੀਂ ਸਾਡੀ ਪਨਾਹਗਾਹ ਹੋ ਮੇਰੇ ਪ੍ਰਭੂ। ਯਹੋਵਾ ਦਾ ਨਾਮ ਪੱਕਾ ਬੁਰਜ ਆ, ਧਰਮੀ ਭੱਜ ਕੇ ਉਹਦੇ ਵਿੱਚ ਵੜਦਾ ਤੇ ਬਚਾਇਆ ਜਾਂਦਾ ਆ। ਐ ਮੇਰੇ ਪਿਤਾ ਪਰਮੇਸ਼ਵਰ, ਤੁਸੀਂ ਸਾਡੇ ਗੁਨਾਹ ਬਖਸ਼ ਦਿੱਤੇ ਔਰ ਆਪਣੀ ਧਾਰਮਿਕਤਾ ਦੇ ਨਾਲ ਸਾਨੂੰ ਧਰਮੀ ਠਹਿਰਾ ਲਿਆ ਮੇਰੇ ਪਿਤਾ ਜੀ। ਹੁਣ ਅਸੀਂ ਆਪਣੇ ਬੱਚਿਆਂ ਸਮੇਤ, ਆਪਣੇ ਜੀਵਨ ਸਾਥੀ ਸਮੇਤ, ਆਪਣੀ ਫੈਮਿਲੀ ਨੂੰ ਲੈ ਕੇ ਮੇਰੇ ਪਿਤਾ ਪਰਮੇਸ਼ਵਰ ਜਿਹੜੀ ਤੁਸੀਂ ਸਾਨੂੰ ਦਿੱਤੀ, ਅਸੀਂ ਯਹੋਵਾ ਨਾਮੀ ਪੱਕੇ ਬੁਰਜ ਦੇ ਵਿੱਚ ਵੜਦੇ ਹਾਂ ਤੇ ਅਸੀਂ ਬਚਾਏ ਜਾਂਦੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ, ਪਰਮੇਸ਼ਵਰ ਜੀ ਦੀ ਦਇਆ ਦੇ ਸਦਕਾ, ਪਰਮੇਸ਼ਵਰ ਦੇ ਵਾਅਦੇ ਦੇ ਸਦਕਾ ਤੇ ਪਰਮੇਸ਼ਵਰ ਜੀ ਦੀ ਰਹਿਮਤ ਦੇ ਦੁਆਰਾ। ਮੇਰੇ ਸੈਨਾਵਾਂ ਦੇ ਯਹੋਵਾ ਤੁਸੀਂ ਹੋ ਮੇਰੇ ਪਿਤਾ ਪਰਮੇਸ਼ਵਰ ਜੀ। ਮੇਰੇ ਪ੍ਰਭੂ, ਮੇਰੇ ਅੰਦਰ ਚੱਲਣ ਵਾਲੀ ਸਾਹ ਵੀ ਤੁਹਾਡੀ ਮੇਰੇ ਪਿਤਾ ਪਰਮੇਸ਼ਵਰ। ਪ੍ਰਭੂ ਮੇਰੇ ਜਿਸਮ ਨੂੰ ਲੱਗੀ ਹੋਈ ਮਿੱਟੀ ਨੂੰ ਵੀ ਤੁਸੀਂ ਆਪ ਛੂਇਆ, ਆਪ ਇਹਦੀ ਰਚਨਾ ਕੀਤੀ ਮੇਰੇ ਪਿਤਾ ਪਰਮੇਸ਼ਵਰ। ਮੈਂ ਸ਼ੁਕਰਗੁਜ਼ਾਰ ਹਾਂ ਮੇਰੇ ਪ੍ਰਭੂ, ਤੁਸੀਂ ਮੇਰਾ ਮਜ਼ਬੂਤ ਗੜ੍ਹ ਹੋ ਪ੍ਰਭੂ, ਤੁਸੀਂ ਉੱਚਾ ਟਿੱਲਾ ਹੋ ਮੇਰੇ ਪਿਤਾ ਪਰਮੇਸ਼ਵਰ। ਮੇਰੇ ਪਿਆਰੇ ਪ੍ਰਭੂ ਪਿਤਾ ਪਰਮੇਸ਼ਵਰ, ਅਸੀਂ ਤੁਹਾਡੀ ਪਨਾਹ ਦੇ ਵਿੱਚ ਆਏ ਹਾਂ, ਸਾਨੂੰ ਸਵੀਕਾਰ ਕਰ ਲਓ ਮੇਰੇ ਪ੍ਰਭੂ ਆਪਣੀ ਪਨਾਹ ਦੇ ਵਿੱਚ। ਅੱਜ ਸਾਨੂੰ ਆਪਣੇ ਖੰਭਾਂ ਦੇ ਹੇਠ ਢੱਕ ਲਵੋ ਮੇਰੇ ਪਿਤਾ ਪਰਮੇਸ਼ਵਰ ਜੀ। ਅੱਜ ਉਸ ਵੈਰੀ ਤੋਂ ਜਿਹੜਾ ਸਾਡੇ ਪਿੱਛੇ ਪਿਆ ਘਾਤ ਲਾਉਣ ਦੇ ਲਈ, ਪਾੜਨ ਦੇ ਲਈ, ਨਾਸ਼ ਕਰਨ ਦੇ ਲਈ, ਪ੍ਰਭੂ ਅੱਜ ਤੁਸੀਂ ਸਾਨੂੰ ਬਚਾ ਲਿਆ ਉਸ ਵੈਰੀ ਤੋਂ, ਕਿਉਂਕਿ ਵਚਨ ਦੇ ਵਿੱਚ ਲਿਖਿਆ ਵੈਰੀ ਆਉਂਦਾ ਆ ਘਾਤ ਲਾਉਣ, ਨਾਸ਼ ਕਰਨ, ਪਰ ਮਸੀਹ ਯਿਸੂ ਆਏ ਸਾਨੂੰ ਸਦੀਪਕ ਜੀਵਨ ਦੇਣ ਦੇ ਲਈ, ਬਚਾਉਣ ਦੇ ਲਈ, ਪ੍ਰੇਮ ਕਰਨ ਦੇ ਲਈ। ਮੇਰੇ ਪਿਆਰੇ ਪ੍ਰਭੂ, ਮੈਂ ਯਕੀਨ ਕਰਦੀ ਹਾਂ ਹਰ ਉਹ ਵੈਰੀ ਦੀ ਸ਼ਕਤੀ ਜਿਹੜੀ ਮੈਨੂੰ ਧੱਕਾ ਮਾਰਨਾ ਚਾਹੁੰਦੀ ਤੇ ਸੁੱਟਣਾ ਚਾਹੁੰਦੀ ਆ, ਅੱਜ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੇਰੇ ਪਰਮੇਸ਼ਵਰ ਦੀ ਧੱਕ ਉਹਦੇ ਉੱਤੇ ਆਉਂਦੀ ਆ, ਉਹ ਸ਼ਕਤੀ ਡਿੱਗਦੀ ਆ, ਚੂਰ ਚੂਰ ਹੁੰਦੀ ਆ, ਨਾਸ਼ ਹੋ ਜਾਂਦੀ ਆ, ਕਿਉਂਕਿ ਮੇਰੇ ਪਰਮੇਸ਼ਵਰ ਨੇ ਕਿਹਾ, ਤੇਰੀਆਂ ਲੜਾਈਆਂ ਮੈਂ ਲੜਾਂਗਾ, ਤੂੰ ਚੁੱਪ ਹੀ ਰਹਿ, ਮੈਂ ਤੇਰਾ ਵੱਟਾ ਲੈਣ ਵਾਲਾ ਪਰਮੇਸ਼ਵਰ ਆ, ਮੈਂ ਤੇਰੀਆਂ ਲੜਾਈਆਂ ਲੜਨ ਵਾਲਾ ਪਰਮੇਸ਼ਵਰ ਆ। ਹਰੇਕ ਉਹ ਵੈਰੀ ਦੀ ਸ਼ਕਤੀ ਜਿਹੜੀ ਮੈਨੂੰ ਪਿੱਛੇ ਨੂੰ ਖਿੱਚਦੀ ਆ, ਪਰਮੇਸ਼ਵਰ ਦੇ ਵਿੱਚ ਆਤਮਿਕ ਜੀਵਨ ਦੇ ਵਿੱਚ ਤੇ ਤਰੱਕੀ ਕਰਨ ਤੋਂ ਮੈਨੂੰ ਰੋਕਦੀ ਆ, ਅੱਜ ਮੇਰੇ ਪਰਮੇਸ਼ਵਰ ਦਾ ਕ੍ਰੋਧ ਉਹਦੇ ਉੱਤੇ ਆਉਂਦਾ ਆ। ਪ੍ਰਭੂ, ਜਦੋਂ ਅਲੀਸ਼ਾ ਤੁਰਿਆ ਜਾਂਦਾ ਸੀ ਤੇ ਲੋਕੀ ਉਹਦਾ ਮਜ਼ਾਕ ਉਡਾਉਂਦੇ ਸੀ, ਪ੍ਰਭੂ ਨੇ ਕਿਹਾ, ਮੇਰੇ ਪਰਮੇਸ਼ਵਰ ਦਾ ਕ੍ਰੋਧ ਇਹਨਾਂ ਦੇ ਉੱਤੇ ਆ ਜਾਵੇ। ਤੇ ਵਚਨ ਦੇ ਵਿੱਚ ਲਿਖਿਆ, ਜੰਗਲ ਚੋਂ ਰਿੱਛਣੀਆਂ ਨਿਕਲੀਆਂ ਤੇ ਜਿਹੜੀਆਂ ਉਹਨਾਂ ਨੂੰ ਖਾ ਗਈਆਂ। ਪ੍ਰਭੂ, ਅੱਜ ਮੈਂ ਕਿਸੇ ਵੀ ਇਨਸਾਨ ਦੇ ਉੱਤੇ ਤੁਹਾਡਾ ਕ੍ਰੋਧ ਨਹੀਂ ਮੰਗਦੀ ਮੇਰੇ ਪਿਤਾ ਪਰਮੇਸ਼ਵਰ, ਪਰ ਵੈਰੀ ਦੀ ਉਸ ਸ਼ਕਤੀ ਦੇ ਉੱਤੇ ਜਿਹੜੀ ਮੇਰੇ ਅਗੇਂਸਟ, ਮੇਰੇ ਘਰਾਣੇ ਦੇ ਅਗੇਂਸਟ ਖੜੀ ਹੁੰਦੀ, ਖਿਲਾਫਤ ਦੇ ਵਿੱਚ ਖੜੀ ਹੁੰਦੀ ਆ। ਪ੍ਰਭੂ, ਜਿਹੜੀ ਕਲੀਸਿਆ ਤੁਸੀਂ ਸਾਡੇ ਲਈ ਠਹਿਰਾਈ ਆ, ਜਿਹੜੀ ਉਸ ਕਲੀਸਿਆ ਦੀ ਖਿਲਾਫਤ ਦੇ ਵਿੱਚ ਖੜੀ ਹੁੰਦੀ ਆ, ਹਰੇਕ ਉਹ ਵੈਰੀ ਦੀ ਸ਼ਕਤੀ ਜਿਹੜੇ ਸਾਡੇ ਚਰਵਾਹੇ ਦੀ ਖਿਲਾਫਤ 'ਚ ਖੜੀ ਹੁੰਦੀ, ਸਾਡੇ ਆਗੂ ਦੀ ਖਿਲਾਫਤ ਵਿੱਚ ਖੜੀ ਹੁੰਦੀ ਆ, ਅੱਜ ਮੈਂ ਮੰਗਦੀ ਆ ਮੇਰੇ ਪ੍ਰਭੂ ਤੁਹਾਡੀ ਦਾਸੀ ਹੋਣ ਦੇ ਨਾਤੇ ਕਿ ਮੇਰੇ ਪਰਮੇਸ਼ਵਰ ਦਾ ਕ੍ਰੋਧ ਵੈਰੀ ਦੀ ਉਸ ਸ਼ਕਤੀ ਦੇ ਉੱਤੇ ਆਣ ਪਵੇ। ਔਰ ਸੱਚਮੁੱਚ ਜਿੱਦਾਂ ਉਹ ਠੱਠੇ ਕਰਨ ਵਾਲੇ ਲੋਕਾਂ ਦਾ ਨਾਮੋ ਨਿਸ਼ਾਨ ਮਿਟ ਗਿਆ, ਅੱਜ ਉਸ ਵੈਰੀ ਦੀ ਸ਼ਕਤੀ ਦਾ ਨਿਸ਼ਾਨ ਮਿਟ ਜਾਏ। ਅਸੀਂ ਬੇਖੌਫ, ਬੇਫਿਕਰ, ਵੱਡੀ ਦਲੇਰੀ ਜਿਹੜੀ ਪਰਮੇਸ਼ਵਰ ਨੇ ਆਪਣੇ ਆਤਮਾ ਦੇ ਦੁਆਰਾ ਸਾਨੂੰ ਦਿੱਤੀ, ਅਸੀਂ ਅੱਗੇ ਵਧਦੇ ਜਾਂਦੇ ਹਾਂ, ਅਸੀਂ ਦੂਣੇ ਦੇ ਉੱਤੇ ਕਬਜ਼ਾ ਕਰਦੇ ਹਾਂ। ਅੱਗੇ ਨਾਲੋਂ ਵੱਧ ਖੁਸ਼ੀਆਂ ਸਾਡੇ ਪੈਰ ਚੁੰਮਦੀਆਂ ਆ, ਅੱਗੇ ਨਾਲੋਂ ਵੱਧ ਤਰੱਕੀਆਂ ਸਾਡੀ ਜ਼ਿੰਦਗੀ ਦੇ ਵਿੱਚ ਆਉਂਦੀਆਂ ਆ। ਪਰਮੇਸ਼ਵਰ ਦਾ ਜਲਾਲ, ਪਰਮੇਸ਼ਵਰ ਦੀ ਰਹਿਮਤ ਸਾਡੇ ਉੱਤੇ ਅੱਗੇ ਨਾਲੋਂ ਦੂਣੀ ਹੁੰਦੀ ਜਾਂਦੀ ਆ। ਅਸੀਂ ਦਿਨੋਂ ਦਿਨ ਪਰਮੇਸ਼ਵਰ ਜੀ ਦੇ ਨੇੜੇ ਆਉਂਦੇ ਜਾਂਦੇ ਆ। ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਮਹਿਮਾ ਤੇ ਵਡਿਆਈ ਕਰਦੇ ਮੇਰੇ ਪਿਤਾ ਪਰਮੇਸ਼ਵਰ ਜੀ। ਪ੍ਰਭੂ, ਮੇਰੀਆਂ ਸੋਚਾਂ ਤੇ ਮੇਰੀਆਂ ਡਿਮਾਂਡਸ ਤੁਹਾਡੇ ਅੱਗੇ ਬਹੁਤ ਛੋਟੀਆਂ ਆ, ਪਰ ਮੈਂ ਜਾਣਦੀ ਹਾਂ ਮੇਰੇ ਪਰਮੇਸ਼ਵਰ ਦੀਆਂ ਸੋਚਾਂ ਜੋ ਮੇਰੇ ਲਈ ਆ, ਜੋ ਮੇਰੇ ਪਰਮੇਸ਼ਵਰ ਨੇ ਆਪਣੀਆਂ ਸੋਚਾਂ ਸਾਡੀ ਕੌਮ ਦੇ ਲਈ ਰੱਖੀਆਂ ਆ, ਜੋ ਆਪਣੇ ਧੀਆਂ ਪੁੱਤਰਾਂ ਦੇ ਲਈ ਰੱਖੀਆਂ, ਉਹ ਬਹੁਤ ਵੱਡੀਆਂ ਆ।
ਪ੍ਰਭੂ, ਮੈਂ ਜਾਣਦੀ ਹਾਂ ਜਿਹੜੀਆਂ ਸਾਡੀਆਂ ਡਿਮਾਂਡਸ ਉਹ ਬਹੁਤ ਛੋਟੀਆਂ ਜਿਹੀਆਂ ਆ ਤੁਹਾਡੇ ਅੱਗੇ, ਪਰ ਜੋ ਤੁਸੀਂ ਸਾਨੂੰ ਦੇਣਾ ਚਾਹੁੰਦੇ ਹੋ ਬਹੁਤਾਇਤ ਦੇ ਨਾਲ ਆ, ਉਹ ਬਹੁਤ ਵੱਡਾ ਆ, ਉਹ ਬਹੁਤ ਵੱਡੀ ਆਸ਼ੀਸ਼ ਆ ਤੇ ਅਸੀਂ ਉਸ ਆਸ਼ੀਸ਼ ਨੂੰ ਰਿਸੀਵ ਕਰਦੇ ਹਾਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਨੇ ਕਿਹਾ, ਮੇਰੇ ਕੋਲ ਤੁਹਾਡੇ ਲਈ ਯੋਜਨਾਵਾਂ ਆ ਜਿਹੜੀਆਂ ਲਾਭ ਦੀਆਂ ਆ, ਹਾਨੀ ਦੀਆਂ ਨਹੀਂ, ਜਿਹੜੀਆਂ ਤੁਹਾਨੂੰ ਅੰਤ ਨੂੰ ਵੀ ਆਸ ਦਿਵਾਉਣ। ਐ ਮੇਰੇ ਖੁਦਾਵੰਦ ਖੁਦਾ, ਮੇਰੇ ਸ਼ਹਿਨਸ਼ਾਹ, ਮੇਰੇ ਪਿਤਾ ਪਰਮੇਸ਼ਵਰ, ਮੇਰੇ ਰੱਬ ਯਹੋਵਾ, ਅੱਜ ਤੁਹਾਡੀ ਦਾਸੀ ਮੰਗਦੀ ਆ ਮੇਰੇ ਪ੍ਰਭੂ, ਤੁਹਾਡੀ ਹਰੇਕ ਯੋਜਨਾ ਮੇਰੀ ਜ਼ਿੰਦਗੀ ਦੇ ਵਿੱਚ ਪੂਰੀ ਹੋਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਪ੍ਰਭੂ, ਤੁਹਾਡੀ ਹਰੇਕ ਯੋਜਨਾ ਪੂਰੀ ਹੋਏ ਮੇਰੇ ਜੀਵਨ ਸਾਥੀ ਦੇ ਜ਼ਿੰਦਗੀ ਦੇ ਵਿੱਚ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਪ੍ਰਭੂ ਜੀ, ਤੁਹਾਡੀ ਹਰੇਕ ਯੋਜਨਾ ਪੂਰੀ ਹੋਏ ਜਿਹੜੇ ਧੀਆਂ ਪੁੱਤਰ ਤੁਸੀਂ ਮੈਨੂੰ ਦਿੱਤੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਪ੍ਰਭੂ, ਤੁਹਾਡੀ ਯੋਜਨਾ ਪੂਰੀ ਹੋਏ ਜਿਹੜੀ ਸੇਵਕਾਈ ਤੁਸੀਂ ਸਾਨੂੰ ਦਿੱਤੀ ਆ ਉਹਦੇ ਵਿੱਚ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਮੈਂ ਜਾਣਦੀ ਹਾਂ ਮੇਰੇ ਪਰਮੇਸ਼ਵਰ ਦੀਆਂ ਯੋਜਨਾਵਾਂ ਲਾਭ ਦੀਆਂ ਹਨ। ਮੈਂ ਜਾਣਦੀ ਹਾਂ ਮੇਰੇ ਪਰਮੇਸ਼ਵਰ ਦੀਆਂ ਯੋਜਨਾਵਾਂ ਬਹੁਤਾਇਤ ਦੀ ਬਰਕਤ ਦੀਆਂ ਆ, ਸ਼ਿਫਾ ਦੀਆਂ ਆ, ਡਿਲੀਵਰੈਂਸ ਦੀਆਂ ਆ। ਉਹ ਮੇਰੇ ਪ੍ਰਭੂ, ਤੁਹਾਡੀਆਂ ਯੋਜਨਾਵਾਂ ਅਨਐਕਸਪੈਕਟਡ ਆ, ਅਸੀਂ ਉਹਨਾਂ ਦੇ ਲਈ ਸੋਚ ਵੀ ਨਹੀਂ ਸਕਦੇ ਜਿੱਦਾਂ ਦੀਆਂ ਤੁਹਾਡੀਆਂ ਯੋਜਨਾਵਾਂ ਆ। ਔਰ ਵਚਨ ਦੇ ਵਿੱਚ ਲਿਖਿਆ, ਉਹ ਬੁਰਾਈ ਚੋਂ ਭਲਾਈ ਕੱਢਣ ਵਾਲਾ ਪਰਮੇਸ਼ਵਰ ਆ। ਔਰ ਹਰੇਕ ਉਹ ਚੀਜ਼ ਜਿਹੜੀ ਸਾਡੀ ਖਿਲਾਫਤ ਦੇ ਵਿੱਚ ਆ, ਪਰਮੇਸ਼ਵਰ ਉਹਦੇ ਵਿੱਚੋਂ ਵੀ ਸਾਡੇ ਲਈ ਭਲਾਈ ਨੂੰ ਪੈਦਾ ਕਰਨ ਵਾਲਾ ਪਰਮੇਸ਼ਵਰ ਆ, ਉਹਨਾਂ ਦੇ ਲਈ ਜਿਹੜੇ ਪਰਮੇਸ਼ਵਰ ਦੇ ਤਾਲਿਬ ਤੇ ਉਹਦੇ ਹੁਕਮਾਂ ਨੂੰ ਮੰਨਣ ਵਾਲੇ ਆ। ਐ ਮੇਰੇ ਪਿਤਾ ਪਰਮੇਸ਼ਵਰ ਜੀ, ਦਿਲ ਤੋਂ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਤੁਹਾਡੇ ਹੁਕਮਾਂ ਨੂੰ ਪੂਰਿਆਂ ਕਰ ਸਕੀਏ, ਪਰ ਅਸੀਂ ਕੌਣ ਆ ਮੇਰੇ ਪਿਤਾ ਪਰਮੇਸ਼ਵਰ ਕਿ ਅਸੀਂ ਆਪਣੇ ਬਲ ਦੇ ਨਾਲ ਇੱਕ ਸਾਹ ਵੀ ਲੈ ਸਕੀਏ। ਮੇਰੇ ਪਿਆਰੇ ਪ੍ਰਭੂ, ਪ੍ਰਾਰਥਨਾ ਕਰਦੇ ਹਾਂ ਕਿ ਅਸੀਂ ਹਰੇਕ ਚੰਗੀ ਕੋਸ਼ਿਸ਼ ਦੇ ਵਿੱਚ ਸਫਲ ਹੋਈਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਪ੍ਰਭੂ, ਅਸੀਂ ਤੁਹਾਡੇ ਹੁਕਮਾਂ ਨੂੰ ਮੰਨਣ ਵਾਲੇ, ਪੂਰਿਆਂ ਕਰਨ ਵਾਲੇ ਹੋ ਜਾਈਏ। ਸਾਡੀ ਨਿਹਚਾ ਅਮਲਾਂ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਕੰਮ ਕਰੇ ਤੇ ਉੱਤਰ ਲੈ ਕੇ ਆਵੇ। ਮੇਰੇ ਪ੍ਰਭੂ, ਅਸੀਂ ਸ਼ੁਕਰਗੁਜ਼ਾਰ ਹਾਂ। ਤੁਹਾਡੀ ਇੱਛਾ ਸਾਡੀ ਜ਼ਿੰਦਗੀ 'ਚ ਪੂਰੀ ਹੋ ਜਾਵੇ ਜਿੱਦਾਂ ਸਵਰਗ ਦੇ ਵਿੱਚ ਪੂਰੀ ਹੁੰਦੀ ਹੈ ਮੇਰੇ ਪ੍ਰਭੂ। ਮੇਰੇ ਪਿਆਰੇ ਪ੍ਰਭੂ ਜੀ, ਸਾਡੇ ਅਪਰਾਧ ਸਾਨੂੰ ਮਾਫ ਕਰ ਦਿਓ ਮੇਰੇ ਪਿਤਾ ਪਰਮੇਸ਼ਵਰ।
ਆਮੀਨ। ਯਿਸੂ ਮਸੀਹ ਦੇ ਨਾਮ ਵਿੱਚ ਅਸੀਂ ਮੰਗਦੇ ਹਾਂ। ਮੈਂ ਯਕੀਨ ਕਰਦੀ ਹਾਂ ਕਿ ਤੁਸੀਂ ਇਸ ਪ੍ਰਾਰਥਨਾ ਉੱਤੇ ਵਿਸ਼ਵਾਸ ਕੀਤਾ ਹੋਣਾ, ਕਿਉਂਕਿ ਜਦੋਂ ਤੁਸੀਂ ਪ੍ਰਭੂ ਦੀ ਹਜ਼ੂਰੀ ਵਿੱਚ ਬੈਠਦੇ ਆ ਨਾ ਤੇ ਆਪਣੀ ਫੈਮਿਲੀ ਦੇ ਵਿੱਚ ਜੋ ਕੋਈ ਵੀ ਪ੍ਰੋਬਲਮ ਹੈਗੀ ਹੈ, ਕਿਸੇ ਵੀ ਤਰ੍ਹਾਂ ਦਾ ਨਾ ਕੁਛ ਵੀ ਆ, ਤੇ ਤੁਸੀਂ ਆਪਣੇ ਸ਼ਬਦਾਂ ਦੇ ਰਾਹੀਂ ਪਰਮੇਸ਼ਰ ਅੱਗੇ ਹੈ ਨਾ ਦੁਆ ਕਰਿਆ ਕਰੋ, ਪ੍ਰਾਰਥਨਾ ਕਰਿਆ ਕਰੋ। ਜੋ ਵੀ ਤੁਹਾਡੇ ਵਿਰੁੱਧ ਚੀਜ਼ ਉੱਠ ਰਹੀ ਹੈ ਤੇ ਪ੍ਰਾਰਥਨਾ ਰਾਹੀਂ ਉਹ ਹਟ ਜਾਵੇਗੀ। ਤਾਂ ਆਪਣੇ ਆਪ ਨੂੰ ਹਰ ਰੋਜ਼ ਤੁਸੀਂ ਆਪਣੇ ਫੈਮਿਲੀ ਨੂੰ ਜ਼ਰੂਰ ਲੈ ਕੇ ਆਇਆ ਕਰੋ ਆਪਣੀ ਪ੍ਰੇਅਰ ਦੇ ਵਿੱਚ। ਇੱਕ ਸਮਾਂ ਬੰਨੋ ਸੁਬਾਹ ਸ਼ਾਮ ਦਾ। ਜੇ ਤੁਸੀਂ ਮਤਲਬ ਕਿ ਸੁਣਦੇ ਵਰਸ਼ਿਪ ਸੌਂਗ ਵੀ ਸੁਣ ਸਕਦੇ ਆ ਅਤੇ ਤੁਸੀਂ ਹੈ ਨਾ ਪ੍ਰਾਰਥਨਾ ਲਗਾ ਕੇ ਆਪਣੇ ਕੰਮ ਵੀ ਕਰ ਸਕਦੇ ਆ ਅਤੇ ਨਾਲ ਨਾਲ ਪ੍ਰਾਰਥਨਾ ਵੀ ਸੁਣ ਸਕਦੇ। ਜਦੋਂ ਐਟੋਮੈਟਿਕ ਤੁਸੀਂ ਇਹ ਪ੍ਰਾਰਥਨਾ ਸੁਣੋਗੇ ਨਾ, ਤਾਂ ਤੁਹਾਨੂੰ ਪ੍ਰਾਰਥਨਾ ਕਰਨੀ ਵੀ ਆ ਜਾਏਗੀ। ਇਹਦੇ ਨਾਲ ਦੀਆਂ ਮੈਂ ਤੁਹਾਡੇ ਅੱਗੇ ਹੋਰ ਵੀ ਵੀਡੀਓਸ ਲੈ ਕੇ ਆਉਂਦੀ ਰਹੂੰਗੀ। ਪਰਮੇਸ਼ਵਰ ਦਾ ਵਚਨ ਜ਼ਰੂਰ ਤੁਸੀਂ ਸੁਣਿਆ ਕਰੋ ਔਰ ਉਹਦੇ ਰਾਹੀਂ ਹੀ ਪ੍ਰਾਰਥਨਾ ਕਰਿਆ ਕਰੋ। ਜੇਕਰ ਤੁਸੀਂ ਇਸ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ ਇਸ ਚੈਨਲ ਨੂੰ ਔਰ ਲਾਈਕ ਵੀ ਕਰਨਾ, ਸ਼ੇਅਰ ਵੀ ਕਰਨਾ, ਤਾਂ ਜੋ ਕਿ ਹੋਰ ਵੀ ਬਚਾਏ ਜਾਣ। ਤੁਸੀਂ ਜੋ ਚਾਹੁੰਦੇ ਆ ਕਿ ਉਹ ਬਚ ਜਾਣ, ਹੈ ਨਾ, ਕੋਈ ਪਰੇਸ਼ਾਨ ਆ ਨਾ, ਅਤੇ ਤੁਸੀਂ ਉਹਨੂੰ ਇਹ ਵੀਡੀਓ ਸ਼ੇਅਰ।